ਮਤਲਬ ਕਿ ਉਹਦਾ ਸੁਵਿਧਾ।
ਲਓ ਜੀ, ਆਪਾਂ ਪਹੁੰਚ ਗਏ fatehgarh sahib.
ਅਸੁਵਿਧਾ ਮਤਲਬ ਕਿ ਅਸੁਵਿਧਾ ਕੇ ਲਈ ਠੀਕ ਹੈ, ਮਾਫੀ ਕਰਨਾ, ਮਤਲਬ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਅਸੁਵਿਧਾ ਤਾਂ ਨਹੀਂ ਹੋਏਗੀ, ਠੀਕ ਹੈ, ਹਾਂ।
ਇਹ ਹੁਣ ਆਪਾਂ fatehgarh sahib ਐਂਟਰ ਕਰਦੇ।
ਹਾਂਜੀ। ਹੈਂ?
ਹਾਂ, ਇੱਥੇ ਬਸ ਅਸੀਂ ਲੋਕ ਵੀ ਐਵੇਂ ਇੱਥੇ ਹੀ ਲਾਉਂਦੇ ਹੁੰਦੇ ਹਾਂ, ਠੰਡੇ ਬੁਰਜ ਦੇ ਕੋਲ ਇੱਥੇ ਜ਼ਿਆਦਾ ਵਧੀਆ ਹੁੰਦੀ ਆ।
ਅੱਛਾ ਜੀ। ਹਾਂਜੀ।
ਤੇ ਪਾਪਾ, ਜਦੋਂ ਆਪਾਂ ਉਹਨਾਂ ਨਾਲ ਗਏ ਸੀਗੇ ਨਾ, ਮੇਰੇ ਚਾਚੂ ਆਏ ਸੀਗੇ।
ਲੰਘ ਜਾ, ਲੰਘ ਜਾ, ਲੰਘ।
ਪਾਪਾ, ਜਦੋਂ ਆਪਾਂ
ਇੱਥੇ ਜਦੋਂ ਲਓ ਜੀ।
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਭੋਰਾ ਸਾਹਿਬ, ਭੋਰਾ ਸਾਹਿਬ ਵਾਲੀ ਸਾਈਡ, ਅਤੇ ਇਹ ਬਿਲਕੁਲ Thanda burj ਦੇ ਸਾਹਮਣੇ ਹੈਗਾ ਆ ਅਤੇ ਉੱਪਰ ਪ੍ਰਕਾਸ਼ ਹੈਗਾ ਹੈ ਅਤੇ ਨੀਚੇ ਭੋਰਾ ਸਾਹਿਬ, ਜਿੱਥੇ ਸਾਹਿਬਜ਼ਾਦਾ ਨੀਹਾਂ ਵਿੱਚ ਚਿਣਿਆ ਗਿਆ ਸੀ। ਸੋ ਲਓ ਜੀ, ਤੁਸੀਂ ਆਨੰਦ, ਕੀਰਤਨ ਬਹੁਤ ਸੋਹਣਾ ਹੋ ਰਿਹਾ ਸੀ।
ਇੱਧਰ ਵੀ ਜਾ ਸਕਦੇ।
ਇੱਧਰ ਬਹਿ ਜਾਓ ਕਹਿੰਦੇ, ਇੱਥੇ ਬਹਿ ਜਾਓ। ਮੈਂ ਉੱਧਰ ਬਹਿ ਜਾਣਾ।
ਦ੍ਰਿਸ਼ਟ ਤੇਰੀ ਸੁਖ ਪਾਏ, ਮਨ ਮਾਹਿ ਨਿਧਾਨਾ, ਮਨ ਮਾਹਿ ਨਿਧਾਨਾ।
ਦ੍ਰਿਸ਼ਟ ਤੇਰੀ ਸੁਖ ਪਾਈਏ, ਮਨ ਮਾਹਿ ਨਿਧਾਨਾ। ਮਨ ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤ ਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਮਨ ਮਿਲੈ ਏਕ ਨਾਮ, ਨਿਤ ਜਪ ਜਪ ਜੀਵੈ, ਨਿਤ ਜਪ ਜਪ ਜੀਵੈ।
ਜਪ ਜਪ ਹਮ ਚਾਕਰ ਗੋਬਿੰਦ ਕੇ, ਗੋਬਿੰਦ ਕੇ, ਗੋਬਿੰਦ ਕੇ। ਹਮ ਚਾਕਰ ਗੋਬਿੰਦ ਕੇ, ਗੋਬਿੰਦ ਕੇ। ਘਰ ਪੰਜਵਾਂ Waheguru ਕਾ ਸੁਖ ਵਸਾ ਸਗਲ ਮੇਰੋ Waheguru ਜੀ ਕੀਨਾ। ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰੇ ਹਿਅਰੈ ਦੀਨਾ। ਰੂਪ ਅਨਰੂਪ ਮੇਰੋ ਕਛੁ ਨਾ ਵਿਚਾਰਿਓ। ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨਾ। ਪੇਖਿਓ ਲਾਲਨ ਪਾਟ ਬੀਚ ਖੋਏ, ਅਨੰਦ ਚਿਤਾ ਹਰ ਖੇਪਤੀਨਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਦੀਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਗੁਰ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ। ਨਾਨਕ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਹੈ ਭੀ ਸੱਚ, ਨਾਨਕ ਸੱਚ, ਸੱਚ ਭਾਣਾ ਸਤਿਨਾਮ।
ਗੁਰਦੁਆਰਾ ਹੈ ਨਾ।
ਹਾਂਜੀ, ਵਿਵਾਨਗੜ੍ਹ ਗੁਰਦੁਆਰਾ।
ਹੂੰ।
ਵਿਮਾਨ ਹੈ।
ਹਾਂ, ਵਿਵਾਨਗੜ੍ਹ।
ਚੱਲ ਫਿਰ ਉੱਧਰ ਹੀ ਚੱਲਦੇ ਹਾਂ, ਇੱਧਰ ਹੀ ਜਾਣਾ ਆਪਾਂ ਹੁਣ।
ਉਹ ਕਚਹਿਰੀ ਵਾਲਾ ਰਹਿਣ ਦੇ ਨੇ, ਕਚਹਿਰੀ ਵਾਲਾ ਮੈਨੂੰ ਐਗਜ਼ੈਕਟ ਨਹੀਂ ਪਤਾ। ਇਹ ਤੋਂ ਬਾਅਦ ਫਿਰ ਹੁਣ ਸਿੱਧਾ ਆਪਾਂ ਜੋਤੀ ਸਰੂਪ, ਫਿਰ ਮੁ- ਅਹ ਆਪਣਾ ਬਾਬਾ ਸੰਤੋਖ ਸਿੰਘ ਜੀ ਦੇ ਰਾਸ਼ਨ ਮੇਲੇ ਕਰਕੇ ਫਿਰ ਇੱਥੋਂ ਫਤਿਹ ਬੁਲਾ ਚੱਲੀਏ।
ਜੋਤੀ ਹਾਂ। ਹਾਂ। ਠੀਕ। ਉਹ ਕਿਹੜੇ ਨੇ ਜਿਹੜੇ ਤੂੰ ਕਹਿ ਰਿਹਾ ਬਾਬਾ ਸੰਤੋਖ ਸਿੰਘ, ਉਹ ਉਹ ਕਿਹੜਾ ਗੁਰਦੁਆਰਾ ਸਾਹਿਬ ਆ?
ਤੁਹਾਨੂੰ ਉੱਤੇ ਲੈ ਕੇ ਜਾਂਦੇ ਜੀ।
ਸੋ ਠੀਕ। ਸੋ Waheguru ਜੀ।
ਸਤਨਾਮ ਸ਼੍ਰੀ Waheguru.
ਪਤਾ ਕਿੱਧਰ ਤੋਂ ਜਾਈਏ?
ਨਹੀਂ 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 ਨਹੀਂ।
ਕਾਲੇ ਹੋਏ ਸੀ।
ਸਤਨਾਮ ਸ਼੍ਰੀ Waheguru.
Waheguru ji, ਆਪ ਸਭ ਨੂੰ ਇਸ ਸਥਾਨ ਦੇ ਦਾ ਪਤਾ ਲੱਗ ਹੀ ਗਿਆ ਹੋਣਾ, ਤੁਸੀਂ ਪਿੱਛੇ ਸਕਰੀਨ ਦੇ ਉੱਤੇ ਦੇਖਿਆ ਹੋਊਗਾ ਇਤਿਹਾਸ। ਸੋ ਇਸ ਗੁਰੂ ਘਰ ਦਾ ਨਾਮ ਦੀਵਾਨਗੜ੍ਹ ਸਾਹਿਬ ਹੈ, ਜਿਸ ਨੂੰ ਸ਼ੇਰਾਂ ਵਾਲੇ ਗੁਰਦੁਆਰਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ,
ਇੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ ਅਤੇ ਮਾਤਾ ਜੀ ਵੀ ਜਦੋਂ ਸ਼ਹੀਦ ਹੋ ਗਏ ਸੀ, ਤਾਂ ਮਾਤਾ ਜੀ ਔਰ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਹੰਸਲਾ ਨਦੀ ਦੇ ਕੰਢੇ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਜਿੱਥੇ
ਨਾਨਕ ਹੋਸੀ ਭੀ ਸੱਚ। ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਸੱਚ ਹੈ ਭੀ ਸੱਚ।
ਮਾਰਖੋਰ ਜਾਨਵਰ ਰਹਿੰਦੇ ਸਨ
ਨਾਨਕ ਹੋਸੀ ਭੀ ਸੱਚ।
ਅਤੇ ਜ਼ਾਲਮ ਮੁਗਲਾਂ ਨੂੰ ਲੱਗਦਾ ਸੀ ਕਿ ਇੱਥੇ ਸਾਹਿਬਜ਼ਾਦਿਆਂ ਨੂੰ ਜੰਗਲੀ ਜਾਨਵਰ ਖਾ ਜਾਣਗੇ, ਪਰ ਉਹਨਾਂ ਦੀ ਸੋਚ ਦੇ ਉਲਟ ਹੋਇਆ।
ਏਕ ਓੰਕਾਰ ਸਤਿਨਾਮ
ਬੱਬਰ ਸ਼ੇਰਾਂ ਨੇ ਅਠਤਾਲੀ ਘੰਟੇ ਬਾਕੀ ਜਾਨਵਰਾਂ ਤੋਂ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਜੀ ਦੇ ਸਰੀਰਾਂ ਦੀ ਰੱਖਿਆ ਕੀਤੀ। ਅਤੇ ਜਦੋਂ ਇਸ ਗੱਲ ਦਾ ਪਤਾ ਦੀਵਾਨ ਟੋਡਰਮੱਲ ਜੀ ਨੂੰ ਲੱਗਿਆ, ਤਾਂ ਦੀਵਾਨ ਟੋਡਰਮੱਲ ਜੀ ਦੇ ਨਾਲ ਦੀਵਾਨ ਟੋਡਰਮੱਲ ਜੀ ਅਤੇ ਸੰਗਤ ਜੀ ਨੇ ਆ ਸੰਗਤ ਨੇ ਆ ਕੇ ਇੱਥੋਂ ਸਰੀਰਾਂ ਦੀ ਸਾਂਭ ਸੰਭਾਲ ਕੀਤੀ ਅਤੇ ਸਰੀਰਾਂ ਨੂੰ ਇਸ਼ਨਾਨ ਕਰਵਾਇਆ ਅਤੇ ਦੀਵਾਨ ਵਿੱਚ।
ਏਕ ਓੰਕਾਰ ਕਰਤਾ ਪੁਰਖ ਨਿਰਭਉ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ।
ਖਾਲਸਾ Waheguru ਜੀ, ਇਹ ਨਦੀ ਸੀਗੀ ਜਿੱਥੇ ਸਾਹਿਬਜ਼ਾਦਿਆਂ ਨੂੰ ਇਸ ਨਦੀ ਵਿੱਚ ਸੁੱਟਿਆ ਸੀਗਾ।
ਵੈਸੇ
Waheguru Waheguru
ਇਹ ਛੋਟੇ ਦੌਰੇ
Waheguru.
ਇਹ ਸਿਰਫ ਨਿਸ਼ਾਨੀ ਰੱਖੀ ਆ ਵੀ ਇੱਥੇ ਨਦੀ ਵਗਦੀ ਸੀ,
ਹਾਂ, ਇੱਥੇ ਨਿਸ਼ਾਨੀ ਹੈ। ਹੂੰ ਇੱਥੇ ਇੱਥੇ ਸਾਹਿਬਜ਼ਾਦਿਆਂ ਨੂੰ ਸੁੱਟਿਆ ਗਿਆ ਸੀ, ਹੈ ਨਾ?
ਨਦੀ ਦੀ ਨਿਸ਼ਾਨੀ।
ਹਾਂ।
ਸਾਹਿਬਜ਼ਾਦਿਆਂ ਨੂੰ ਇੱਥੇ,
ਜਦੋਂ ਬੇਹੋਸ਼ ਹੋ ਗਏ ਸੀਗੇ, ਇਹਨਾਂ ਦਾ ਸਰੀਰ ਕਤਲ ਕਰਤਾ ਸੀਗਾ, ਤੇ ਉਦੋਂ ਬਾਅਦ ਇੱਥੇ ਸੁੱਟਿਆ ਵੀ ਜੰਗਲ ਹੈਗਾ ਵੀ ਜੰਗਲੀ ਜਾਨਵਰ ਖਾ ਜਾਣਗੇ, ਤੇ ਬਾਬਾ ਜੀ ਦਾ ਸਰੀਰ ਇੱਥੇ ਸੁੱਟਤਾ ਸੀਗਾ।
ਹੂੰ। ਹੂੰ। ਹੂੰ।
ਪਰ ਸ਼ੇਰਾਂ ਨੇ ਇੱਥੇ ਰਾਖੀ ਕੀਤੀ ਸੀ।
ਪਰ ਸ਼ੇਰਾਂ ਨੇ ਬੱਬਰ ਸ਼ੇਰਾਂ ਨੇ ਬਹੱਤਰ ਘੰਟੇ ਤੱਕ ਇਹ ਰੱਖ ਲਈ। ਫਿਰ ਉਸ ਤੋਂ ਬਾਅਦ ਟੋਡਰਮੱਲ ਨੇ ਮਾਇਆ ਇਕੱਠੀ ਕਰਕੇ ਉਹਨੂੰ ਇਸ਼ਨਾਨ ਕਰਕੇ ਫਿਰ ਜਦੋਂ।
ਮੈਂ ਇੱਥੇ ਤਾਂ ਫਿਰ ਸੈਵਨਟੀ ਟੂ ਮਤਲਬ।
ਸੱਚੀ ਜੀ ਸ਼ੇਰ ਸੀ।
ਲਓ ਜੀ, ਇੱਥੇ ਕਟਿੰਗ ਦਾ ਕੰਮ ਚੱਲ ਰਿਹਾ, ਕਟਿੰਗ ਦੀ ਕਲਾਸ ਲੱਗ ਰਹੀ ਆ। ਅੱਛਾ।
ਉੱਥੇ ਮਿਸਤਰੀ ਨਾਲ ਗਾਉਂ ਜਿਹੜਾ ਮਿਸਤਰੀ ਸਾਡੀ ਗੁਆਂਢੀ।
ਹੈ। ਹਾਂ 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 ਮਿਸਤਰੀ ਸੀਗਾ ਗੁਆਂਢੀ, ਹਾਂ ਇੱਥੇ।
ਹਾਂ, ਉਹ ਗੁਆਂਢੀ।
ਹਾਂ, ਆਪਣਾ ਇੱਥੇ ਤੱਕ ਸੀਗਾ ਉਹ ਪੁਰਾਣਾ ਘਰ। ਨਹੀਂ ਨਹੀਂ, ਉਹ ਵੀ ਜ਼ਿਆਦਾ ਸੀ ਮੈਨੂੰ ਲੱਗਦਾ।
ਨਹੀਂ, ਇੰਨਾ ਕੁ ਸੀਗਾ।
ਇੱਥੇ ਤੱਕ ਹੋਣਾ। ਹਾਂ, ਇੱਥੇ ਤੱਕ।
ਆਹ ਬਰਾਂਡਾ ਇੰਨਾ ਕੁ ਸੀਗਾ ਬਸ।
ਹਾਂ, ਇੰਨਾ ਇੰਨਾ ਸੀਗਾ ਇਹ।
ਇਹ ਦੋ ਘਰ ਰਹਿੰਦੇ।
ਹਾਂ, ਦੇਖੋ, ਦੋ ਕਮਰੇ ਹੁੰਦੇ ਸੀ ਵੱਡੇ ਵੱਡੇ, ਪਿੱਛੇ ਨੂੰ ਉਹ ਹੁੰਦਾ ਸੀ, ਮੂਹਰੇ ਵਿਹੜਾ ਵੀ ਸੀ, ਕਿਚਨ ਵੀ ਸੀ।
ਹੂੰ
ਆਹ ਸਾਰੇ ਦੋ ਘਰ ਵੀ ਰਹਿੰਦੇ ਸੀ। ਬੰਦੇ ਵੱਧ ਬੰਦੇ ਵੱਧ ਤੇ ਜਗ੍ਹਾ ਘੱਟ ਸੀ।
ਕਿੰਨੇ ਸਾਰਾ ਟੱਬਰ ਰਹਿੰਦਾ ਸੀ, ਮੈਂ ਕਹਿੰਦੀ ਮਾਰਦੇ।
ਹੁਣ ਜਗ੍ਹਾ ਦਾ ਵੀ ਅਜੇ ਫੇਰ ਪੂਰਾ ਹੋਇਆ।
ਹੁਣ ਮੈਂਬਰ ਘੱਟ ਗਏ, ਜਗ੍ਹਾ ਵੱਧ ਗਈ, ਮੈਂਬਰ ਘੱਟ ਗਈ, ਜਗ੍ਹਾ ਘੱਟ ਸੀ, ਮੈਂਬਰ ਵੱਧ
ਮੈਂਬਰ ਘੱਟ ਗਏ, ਜਗ੍ਹਾ ਫੇਰ ਪੂਰੀ।
ਹੂੰ।
ਸੀ ਉਸ ਟਾਈਮ। ਟਾਈਮ ਕਿੰਨਾ ਹੋ ਗਿਆ? ਸਵਾ ਇੱਕ।
ਦੋਏ ਘਰ, ਦੋਵੇਂ ਘਰਾਂ ਨੂੰ ਮੱਝਾਂ।
ਟਾਈਮ ਹਾਂਜੀ ਦੀਦੀ, ਇੱਕ ਸਤਾਰਾਂ ਹੋ ਗਏ। ਲਓ ਜੀ, ਇੱਥੇ ਆਪਾਂ ਬੈਠੇ ਸੀ ਮਾਸੀ ਜੀ ਦੇ ਘਰੇ।
ਦੋਨਾਂ ਘਰ ਰਹਿੰਦੇ, ਦੋਨੇ ਘਰਾਂ ਨੂੰ ਮੱਝਾਂ।
ਇਹ ਮਾਸੜ ਜੀ ਨੇ ਨਾ, ਜਿਹਦੇ ਮਾਸੀ ਦੀ ਡੈਥ ਹੋ ਗਈ ਸੀਗੀ, ਉਹਨਾਂ ਦੇ ਘਰੇ, ਤੇ ਇੱਥੇ ਕੱਟਿੰਗ ਕਲਾਸ ਲੱਗ ਰਹੀ ਸੀ।
ਉੱਥੇ ਵੀ ਨਹੀਂ ਜਗ੍ਹਾ।
ਇਹ ਦੀਦੀ ਨੂੰ ਪੈਂਟ ਕਟਿੰਗ ਕਰਨੀ ਸਿਖਾ ਰਹੇ ਸੀਗੇ। ਸੋ I hope ਕਿ ਤੁਹਾਨੂੰ ਅੱਜ ਦਾ Vlog ਪਸੰਦ ਆਇਆ ਹੋਊਗਾ, ਤੇ ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।